ਖੜੇ ਆ ਕੋਟ ਸਦਰ ਖਾਂ ਦੇ ਵਿੱਚ। ਅ, ਜਿਸ ਤਰ੍ਹਾਂ ਤੁਸੀਂ ਲਾਈਵ ਦੇਖਿਆ ਕਿ ਅਮਨ ਸ਼ਾਂਤੀ ਦੇ ਨਾਲ ਵੋਟਾਂ ਪਾਈਆਂ ਗਈਆਂ ਨੇ, ਚਾਰੇ ਸਾਰੇ ਇੱਕ ਜਿਹੜੇ ਕੈਂਡੀਡੇਟ ਖੜੇ ਨੇ। ਤੁਸੀਂ ਇਹ ਵੱਡੀ ਮਿਸਾਲ ਹੈ ਕਿ ਇੱਕ ਮੰਚ ਤੇ ਸਾਰੇ ਜਿਹੜੇ ਕਿ ਖੜੇ ਹੋਏ ਨੇ ਕੈਂਡੀਡੇਟ। ਇਹ ਵੱਡਾ ਜਿਹੜਾ ਸੁਨੇਹਾ ਜਾਂਦਾ ਹੈ ਪਿਆਰ ਮੁਹੱਬਤ ਦਾ ਪਿੰਡ ਵਿੱਚ ਕਿ ਵੋਟਾਂ ਆਪਣੀ ਜਗ੍ਹਾ ਤੇ ਨੇ, ਪਿਆਰ ਮੁਹੱਬਤ ਪਿੰਡ ਦਾ ਆਪਣੀ ਜਗ੍ਹਾ ਤੇ ਹੈ। ਆਪਾਂ ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਨਾਮ ਆ ਜੀ ਤੁਹਾਡਾ?
ਗੁਰਬੰਸ ਸਿੰਘ ਜੀ।
ਅ, ਕਿ ਕਿਹਦੇ ਵੱਲੋਂ ਖੜੇ ਤੁਸੀਂ?
ਬਲਾਕ ਸੰਮਤੀ ਮੈਂਬਰ, ਕਾਂਗਰਸ ਪਾਰਟੀ ਵੱਲੋਂ ਬਲਾਕ ਸੰਮਤੀ ਮੈਂਬਰ ਖੜਾ ਮੈਂ ਸਰ।
ਅੱਛਾ ਜੀ, ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਅਮਨ ਸ਼ਾਂਤੀ ਨਾਲ ਸਰ ਹੋ ਗਿਆ, ਸਾਡੀ ਭਾਈਚਾਰਾ ਸਾਂਝ ਬਣੀ ਰਹੀ ਅੱਜ।
ਹੂੰ
ਪਹਿਲੀ ਵਾਰ ਰਿਕਾਰਡ ਹੈ ਸਾਡੇ ਪਿੰਡ ਵਿੱਚ ਜਿਹੜਾ ਲੜਾਈ ਝਗੜਾ ਨਹੀਂ ਹੋਇਆ।
ਹੂੰ
ਬਹੁਤ ਸ਼ਾਂਤੀ ਨਾਲ, ਬਹੁਤ ਵਧੀਆ।
ਬਹੁਤ ਖੁਸ਼ੀ ਦੀ ਗੱਲ ਆ।
ਹਾਂ, ਬਹੁਤ ਖੁਸ਼ੀ ਦੀ ਗੱਲ ਸਰ ਭਾਜੀ।
ਠੀਕ ਹੈ ਜੀ, ਧੰਨਵਾਦ। ਕੀ ਕਹਿਣਾ ਚਾਹੁੰਦੇ ਹੋ ਜੀ? ਹਾਂਜੀ।
ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਖੜਾ ਜੀ।
ਹਾਂਜੀ।
ਅਸੀਂ ਇਹੀ ਕਹਿੰਦੇ ਵੀ ਅਸੀਂ ਅਮਨ ਸ਼ਾਂਤੀ ਨਾਲ ਇਲੈਕਸ਼ਨ ਹੋਇਆ, ਬਹੁਤ ਵਧੀਆ ਹੋਇਆ।
ਹੂੰ
ਸਾਰੇ ਅਸੀਂ ਭਰਾ ਇੱਕੋ, ਠੀਕ ਹੈ, ਭਾਈਚਾਰੇ ਨੂੰ ਕਾਇਮ ਰੱਖਾਂਗੇ।
ਹੂੰ ਕਈਆਂ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਰਕਾਰ ਆ, ਉਹਨਾਂ ਤੇ ਐਲੀਗੇਸ਼ਨ ਲਗਾਏ ਜਾਂਦੇ ਆ। ਤੁਹਾਡੇ ਪਿੰਡ ਦੇ ਵਿੱਚ ਇਸ ਤਰ੍ਹਾਂ ਦਾ ਕੁਝ ਨਹੀਂ ਮਿਲਿਆ, ਬਿਲਕੁਲ ਸਹੀ ਜੀ?
ਨਹੀਂ ਜੀ, ਨਹੀਂ ਨਹੀਂ।
ਜੀ ਹਾਂਜੀ ਹਾਂਜੀ, ਕੋਈ ਸ਼ੱਕ ਤਾਂ ਨਹੀਂ ਹੈਗਾ ਨਾ?
ਹਾਂ, ਬਿਲਕੁਲ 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 ਜੀ, ਅਮਨ ਸ਼ਾਂਤੀ ਨਾਲ। ਨਾ ਨਾ ਨਾ, ਕੋਈ ਸ਼ੱਕ ਨਹੀਂ ਹੈਗਾ।
ਠੀਕ ਹੈ ਜੀ, ਧੰਨਵਾਦ।
ਠੀਕ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਮੈਂ ਸਭ ਤੋਂ ਪਹਿਲਾਂ ਸੋਨਾ ਟੀਵੀ ਦਾ ਧੰਨਵਾਦ ਕਰਨਾ ਚਾਹਣਾ, ਜਿਨ੍ਹਾਂ ਨੇ ਸਵੇਰ ਦਾ ਆ ਕੇ ਇੱਥੇ ਕਵਰੇਜ ਕੀਤੀ ਏ, ਵਧੀਆ ਕੀਤਾ। ਮੈਂ ਆਮ ਆਦਮੀ ਪਾਰਟੀ ਵੱਲੋਂ ਬਲਾਕ ਮੈਂਬਰ ਹਾਂ, ਚੋਣ ਲੜ ਰਿਹਾ ਸੀ। ਅਸੀਂ ਅੱਜ ਇੱਕੇ ਮੰਚ ਦੇ ਚਾਰੇ ਕੈਂਡੀਡੇਟ ਬੈਠੇ ਸੀਗੇ, ਬਹੁਤ ਵਧੀਆ ਲੱਗਾ ਤੇ ਅਮਨ ਸ਼ਾਂਤੀ ਨਾਲ ਚੋਣਾਂ ਹੋਈਆਂ ਨੇ। ਬਹੁਤ ਅਸੀਂ ਕਾਫੀ ਟਾਈਮ ਤੋਂ ਇਸੇ ਤਰ੍ਹਾਂ ਸਾਡੇ ਪਿੰਡ ਦੇ ਵਿੱਚ ਅਮਨ ਸ਼ਾਂਤੀ ਤੋਂ ਚੋਣਾਂ ਚੱਲ ਰਹੀਆਂ ਨੇ। ਸੋ ਉਸ- ਅਸੀਂ ਵੀ ਇਹੀ ਇਸ ਵਾਰ ਕਰਕੇ ਵਿਖਾਇਆ ਵੀ ਆਪਾਂ ਵੀ ਅਮਨ ਸ਼ਾਂਤੀ ਚੋਣਾਂ ਲੜਨੀਆਂ ਤੇ ਅਸੀਂ ਇੱਕੇ ਪਿੰਡ ਦੇ ਖੜੇ ਸੀਗੇ। ਸੋ ਬਹੁਤ ਵਧੀਆ ਸੁਨੇਹਾ ਜਾਂਦਾ ਜਨਤਾ ਨੂੰ ਵੀ ਇਹ ਪਿਆਰ ਮੁਹੱਬਤ ਦਾ।
ਹਾਂਜੀ,
ਅਸੀਂ ਇਸੇ ਕਰਕੇ ਨਾਲ ਸਾਰੇ ਖੜ੍ਹ ਕੇ ਭਰਾ ਨਾਲ ਵੀ ਇਲੈਕਸ਼ਨ ਲੜੀਏ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
Thank you sir. ਕੀ ਕਹਿੰਦੇ ਸਰਪੰਚ ਸਾਹਿਬ ਤੁਸੀਂ?
Sona T V ਦਾ ਚੈਨਲ ਦਾ ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਸਾਰੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਹੁਤ ਵਧੀਆ ਭੂਮਿਕਾ ਨਿਭਾਈ ਹੈ। ਬਾਕੀ ਸਾਡੇ ਪਿੰਡ ਦੇ ਵਿੱਚ ਇਲੈਕਸ਼ਨ ਸਾਫ਼ ਸੁਥਰਾ ਹੋਇਆ ਜੀ, ਬਸ ਇੰਨਾ ਕਹਿਣਾ ਚਾਹਾਂਗੇ।
ਹਾਂਜੀ, ਠੀਕ ਹੈ ਜੀ, ਧੰਨਵਾਦ ਜੀ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜੀ?
ਬਾਈ ਜੀ, ਸਾਡਾ ਤਾਂ ਇਹੋ ਸੁਨੇਹਾ ਹੈ ਸਾਰੀ ਜਨਤਾ ਨੂੰ ਵੀ ਸਾਡੇ ਤਿੰਨ ਕੈਂਡੀਡੇਟ ਖੜੇ, ਤਿੰਨੇ ਇੱਕੋ ਥਾਂ ਦੇਖਣੇ ਆ।
ਹਾਂਜੀ,
ਅਸੀਂ ਸਵੇਰ ਦੇ ਸਾਰੇ ਪਾਰਟੀ ਬਾਅਦ ਚ ਪਹਿਲ ਦੇ ਆਧਾਰ ਤੇ ਅਸੀਂ ਪਿੰਡ ਦਾ ਆਪਦਾ ਵੇਖਿਆ ਵੀ ਆਪਾਂ ਆਪ 'ਚ ਕੋਈ ਵੋਟ ਤੋਂ ਨਹੀਂ ਲੜਨਾ, ਇੱਕ ਅੱਧੀ ਵੋਟ ਜਾਂ ਦੋ ਉੱਧਰ ਖਿੱਚੋ ਇੱਧਰ ਖਿੱਚੋ। ਇਲੈਕਸ਼ਨ ਸਾਡਾ ਬਹੁਤ ਵਧੀਆ ਸ਼ਾਂਤੀ ਨਾਲ ਹੋਇਆ, ਸ਼ਾਂਤੀ ਨਾਲ ਡੱਬਿਆਂ ਨੂੰ ਸਾਡੇ ਲੋਕ ਲੱਗ ਗਏ ਨੇ। ਹੁਣ ਅਸੀਂ ਇਕੱਠੇ ਸਾਰੇ ਇੱਥੋਂ ਆਪਦੇ ਗੇਟ ਤੋਂ ਬਾਹਰ ਜਾਵਾਂਗੇ, ਹੱਸਦੇ ਖੇਡਦੇ ਘਰ ਜਾਵਾਂਗੇ। ਜਿੱਤ ਹਾਰ ਉਹ ਪਰਮਾਤਮਾ ਦੇ ਵੱਸ ਵੀ ਕਿਹੜੀ ਪਾਰਟੀ ਨੂੰ ਮਿਲਣੀ, ਪਰ ਅਸੀਂ ਆਪਦੇ ਪਿੰਡ 'ਚ, ਅਸੀਂ ਆਪਦੀ ਭਰੱਪੀ ਦੇ ਵਿੱਚ ਤੇ ਆਪਦੇ ਪਿੰਡ ਦੇ ਵਿੱਚ ਸ਼ਾਂਤੀ ਨਾਲ ਕੰਮ ਕਰਾਉਣ ਦੇ ਵਿੱਚ ਬੜੇ ਬਹੁਤ ਖੁਸ਼ ਹਾਂ ਕਿ ਜਿਹੜਾ ਇਹ ਸਾਡਾ ਪਹਿਲੀ ਇਲੈਕਸ਼ਨ ਹੈ ਜਿਹੜਾ ਇਸ ਤਰ੍ਹਾਂ ਹੋਇਆ।
ਅਮਨ ਸ਼ਾਂਤੀ ਨਾਲ।
Thank you sir, thank you. ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ। ਬਹੁਤ ਸਾਡਾ ਅੱਜ ਬੜਾ ਵਧੀਆ ਇਲੈਕਸ਼ਨ ਹੋਇਆ ਜੀ, ਅਮਨ ਸ਼ਾਂਤੀ ਨਾਲ ਸਾਡੇ ਸਾਰੇ ਭਰਾ ਸਾਰਿਆਂ ਨੇ ਸਹਿਯੋਗ ਕੀਤਾ ਜੀ ਅਤੇ ਬੜੇ ਮਤਲਬ ਭਾਈਚਾਰ ਦਾ ਸੁਨੇਹਾ ਦਿੱਤਾ ਜੀ ਕਿ ਕੋਈ ਇਲੈਕਸ਼ਨਾਂ ਦੇ ਵਿੱਚ ਚਲੋ ਆਪਸੀ ਰੰਜਿਸ਼ ਨਾ ਰੱਖੀ ਜਾਵੇ ਤੇ ਮਿਲ ਜੁਲ ਕੇ ਇਲੈਕਸ਼ਨ ਦੇ ਵਿੱਚ ਇੱਕ ਦੂਜੇ ਭਾ- ਭਾਈਚਾਰਕ ਸਾਂਝ ਬਣੀ ਰਹੇ ਜੀ। ਧੰਨਵਾਦ ਜੀ, ਮਿਹਰਬਾਨੀ।
Thank you sir. ਬਹੁਤ ਵਧੀਆ ਪਿੰਡ ਆ ਜੀ ਜਿਹੜਾ ਕੋਟ ਸਦਰ ਖਾਂ, ਸਾਰੀਆਂ ਪਾਰਟੀਆਂ ਦੇ ਜਿਹੜੇ ਕਿ ਕੈਂਡੀਡੇਟ ਇੱਕ ਮੰਚ ਦੇ ਇਕੱਠੇ ਹੋਏ ਨੇ ਤੇ ਉਹਨਾਂ ਨੇ ਸੋਨਾ ਟੀਵੀ ਦੀ ਵੀ ਤਾਰੀਫ ਕੀਤੀ ਹੈ। ਮੈਂ ਤੁਹਾਡਾ ਆਪਣਾ ਸੋਨਾ ਰਾਏ ਨੂੰ ਦਿਓ ਇਜਾਜ਼ਤ, ਨਵਾਂ ਵਿਸ਼ਾ ਲੈ ਕੇ ਫਿਰ ਹਾਜ਼ਰ ਹੋਵਾਂਗੇ, ਤਬ ਤੱਕ ਲਈ ਸਤਿ ਸ੍ਰੀ।